Captain Amrinder Singh ਦੀ Punjab ਸਰਕਾਰ ਖਿਲਾਫ ਸੂਬੇ 'ਚ ਰੋਸ ਵਧਦਾ ਜਾ ਰਿਹਾ ਹੈ ਅਤੇ ਆਏ Punjab ਸਰਕਾਰ ਖਿਲਾਫ ਪ੍ਰਦਰਸ਼ਨ ਹੋ ਰਹੇ ਹਨ। ਇਸੇ ਸੰਬੰਧ ਵਿੱਚ ਅੱਜ ਲੁਧਿਆਣਾ ਵਿਖੇ Punjab ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਇੱਕ ਮੰਚ ਤੇ ਆ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਕੈਪਟਨ ਸਰਕਾਰ ਤੇ ਬਿਜਲੀ ਦੀਆਂ ਦਰਾਂ, ਝੂਠੇ ਪਰਚੇ, ਸ਼ਰਾਬ ਮਾਫੀਆ ਅਤੇ ਫੀਸਾਂ 'ਚ ਕੀਤੇ ਵਾਧੇ ਖਿਲਾਫ DC Ludhiana ਨੂੰ ਮੰਗ ਪੱਤਰ ਸੌਂਪ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ।
ਮੁਰਦਾਬਾਦ! DC Ludhiana ਮੁਰਦਾਬਾਦ! DC Ludhiana ਮੁਰਦਾਬਾਦ! ਕੈਪਟਨ ਸਰਕਾਰ ਮੁਰਦਾਬਾਦ! ਕੈਪਟਨ ਸਰਕਾਰ ਮੁਰਦਾਬਾਦ!
ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ! ਲੋਟੂ ਸਰਕਾਰ ਮੁਰਦਾਬਾਦ! ਲੋਟੂ ਸਰਕਾਰ ਮੁਰਦਾਬਾਦ! DC Ludhiana
ਮੁਰਦਾਬਾਦ! ਗਰੁੱਪ ਮੁਰਦਾਬਾਦ! DC Ludhiana ਮੁਰਦਾਬਾਦ! DC Ludhiana ਮੁਰਦਾਬਾਦ!
ਇਸ ਪ੍ਰਦਰਸ਼ਨ ਵਿੱਚ Congress, Shiromani Akali Dal ਅਤੇ Aam Aadmi Party ਅਤੇ ਬੀਜੇਪੀ ਵੱਲੋਂ ਇੱਕ ਮੰਚ ਤੇ ਆ ਕੇ Punjab ਸਰਕਾਰ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਅਤੇ Punjab ਦੀ ਕੈਪਟਨ ਸਰਕਾਰ ਤੇ ਲੋਕਾਂ ਨਾਲ ਧੋਖਾਧੜੀ ਦੇ ਆਰੋਪ ਲਾਏ। ਅਕਾਲੀ ਦਲ, ਬੀਜੇਪੀ ਅਤੇ Lok Insaf Party ਵੱਲੋਂ ਕਿਹਾ ਗਿਆ ਕਿ Punjab ਸਰਕਾਰ ਨੇ ਲਾਕਡਾਊਨ ਅਤੇ ਕਰਫਿਊ ਨਾਲ ਪੀਸੀ ਜਨਤਾ ਉੱਪਰ ਕਈ ਵਾਧੂ ਬੋਝ ਪਾਏ ਅਤੇ Punjab ਸਰਕਾਰ ਸ਼ਰਾਬ ਮਾਫੀਆ ਅਤੇ ਭੂ ਮਾਫੀਆ ਜ਼ਰੀਏ ਲੋਕਾਂ ਦੇ ਪੈਸੇ ਦੀ ਨਾਜਾਇਜ਼ ਲੁੱਟ ਕੀਤੀ। ਸਕੂਲ ਦੀਆਂ ਫੀਸਾਂ ਅਤੇ ਬਿਜਲੀ ਦਰਾਂ ਵਧਾ ਕੇ ਕੰਗਾਲ ਹੋ ਚੁੱਕੀ ਜਨਤਾ ਨੂੰ ਹੋਰ ਕੰਗਾਲ ਕਰ ਦਿੱਤਾ। ਸਰਕਾਰ ਦੇ ਮੰਤਰੀਆਂ ਨੇ ਜ਼ਰੂਰਤ ਵਾਲੇ ਲੱਖਾਂ ਪਰਿਵਾਰਾਂ ਦੇ ਨੀਲੇ ਕਾਰਡ ਵੀ ਰੱਦ ਕੀਤੇ।
ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਇਹ ਬਿਜਲੀ ਨੂੰ ਲੈ ਕੇ ਸੀ, ਕਿਉਂਕਿ ਸਰਕਾਰ ਇਸ ਵਾਅਦੇ ਨਾਲ ਆਈ ਸੀ ਕਿ 5 ਰੁਪਏ ਯੂਨਿਟ ਦੇਵਾਂਗੇ ਬਿਜਲੀ ਦਾ ਰੇਟ ਦਾ, ਪਰ ਸਰਕਾਰ ਨੇ ਅੱਜ ਇਸ ਚੀਜ਼ ਤੇ ਕਹਿੰਦੀ ਸੀ ਸਰਪਲਸ ਦੇਵਾਂਗੇ, ਜਿਹੜੇ ਫਿਕਸਡ ਚਾਰजेस ਲਾ ਕੇ ਤੇ 350 ਕਰੋੜ ਵਪਾਰੀ ਵਰਗ ਨੂੰ ਦੇ ਕੇ ਮੁੱਕਰ ਗਈ। ਪਹਿਲਾਂ ਕਹਿੰਦੇ ਸੀ ਅਸੀਂ ਰਾਹਤ ਪੈਕੇਜ ਦੇਵਾਂਗੇ, ਹੁਣ ਸਰਕਾਰ ਮੁੱਕਰ ਚੁੱਕੀ ਹੈ। ਅੱਜ ਦਾ ਜਿਹੜਾ ਪ੍ਰੋਟੈਸਟ ਸੀ, ਇਸ ਚੀਜ਼ ਨੂੰ ਲੈ ਕੇ ਸੀ ਕਿ ਸਰਕਾਰ ਨੂੰ ਆਪਦੇ ਵਾਅਦੇ ਯਾਦ ਕਰਾਈਏ। ਪਰ ਇੱਕ ਗੱਲ ਦਾ ਦੁੱਖ ਸਾਨੂੰ ਜ਼ਰੂਰ ਲੱਗਿਆ, ਇੱਥੇ ਆ ਕੇ ਵੀ ਸਾਡੇ ਨਾਲ ਤਾਂ ਜ਼ਰੂਰ ਸੀਗੇ, ਅਸੀਂ ਤਾਂ ਸੋਸ਼ਲ ਡਿਸਟੈਂਸਿੰਗ ਦੇ ਉਸੇ ਅਕੋਰਡਿੰਗਲੀ ਚੱਲ ਰਹੇ ਸੀ। ਵੱਧ ਤੋਂ ਵੱਧ 20 ਤੋਂ ਲੈ ਕੇ 30 ਬੰਦੇ ਸੀ ਸਾਡੇ ਨਾਲ। ਅਕਾਲੀ ਦਲ ਦੇ ਅੰਦਰ ਹੀ 20-30 ਬੰਦੇ ਚਲੇ ਗਏ। ਜੇ ਬਰਾਬਰਤਾ ਰੱਖਣੀ ਹੈ, ਸਰਕਾਰ ਸਭ ਨਾਲ ਰੱਖੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੇ ਪਰ ਇੱਕ ਗੱਲ ਜ਼ਰੂਰ ਆ, ਅਸੀਂ ਇਦਾਂ ਦੇ ਪ੍ਰੋਟੈਸਟ ਬਾਰ-ਬਾਰ ਕਰਦੇ ਰਹਾਂਗੇ। ਅਸੀਂ ਕਰਨਾ ਸਾਡਾ ਫਰਜ਼ ਆ ਲੋਕਾਂ ਦੇ ਹੱਕਾਂ ਲਈ ਖੜਨਾ।
ਸਾਡੇ ਹੱਕ, ਸਾਡੇ ਹੱਕ!
ਜਿਹੜੀ ਇਹਨਾਂ ਨੇ ਕਾਰਡ ਕੱਟੇ ਨੇ Punjab ਦੇ ਗਰੀਬ ਵਰਗ ਦੇ ਲੋਕਾਂ ਦਾ, ਜਿੰਨੀ ਦੇਰ ਉਹ ਕਾਰਡ ਦੁਬਾਰਾ ਬਣ ਨਹੀਂ ਜਾਂਦੇ, ਅਸੀਂ ਟਿਕ ਕੇ Shiromani Akali Dal ਘਰੇ ਨਹੀਂ ਬੈਠੂਗਾ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਥੱਲੇ ਅਸੀਂ ਹਾਈ ਕੋਰਟ ਦੇ ਵਿੱਚ ਗਏ ਸੀ। ਹਾਈ ਕੋਰਟ ਨੇ ਇਹਨਾਂ ਨੂੰ ਹਦਾਇਤ ਜਾਰੀ ਕੀਤੀ ਹੈ ਕਿ ਜਲਦੀ ਉਹ ਕਾਰਡ ਗਰੀਬ ਲੋਕਾਂ ਦੇ ਬਣਾਏ ਜਾਣ, ਲੇਕਿਨ ਸਾਨੂੰ ਇਹ ਤੋਂ ਆਸ ਕੋਈ ਨਹੀਂ। ਪਤਾ ਨਹੀਂ ਸਾਨੂੰ ਕਿੰਨੀ ਕੁ ਮਤਲਬ ਦੇਣੇ ਪੈਣਗੇ, ਕਿੰਨੇ ਕੁ ਧਰਨੇ ਦੇਣੇ ਪੈਣਗੇ। ਕਰੋਨਾ ਤਾਂ ਲੋਕ ਬਾਅਦ ਦੇ ਵਿੱਚ ਮਰਨਗੇ, ਪਹਿਲਾਂ ਤਾਂ ਗਰੀਬੀ ਦੇ ਲੋਕ, ਗਰੀਬ ਲੋਕ ਨੇ, ਉਹ ਵਿਚਾਰੇ ਭੁੱਖ ਨਾਲ ਮਰ ਰਹੇ ਨੇ।
ਸਾਡੇ ਹੱਕ, ਸਾਡੇ ਹੱਕ।
ਬਹੁਤ ਵੱਡੇ ਘੁਟਾਲੇ ਹੋਏ ਨੇ, ਸਕੈਮ ਹੋਏ ਨੇ, ਹਜ਼ਾਰਾਂ ਕਰੋੜਾਂ ਰੁਪਇਆ ਸਰਕਾਰ ਨੂੰ ਚੂਨਾ ਲੱਗਿਆ ਗਿਆ, ਕਿਸਾਨੀ ਨਾਲ ਧੋਖਾ ਹੋਇਆ, ਗਰੀਬ ਨਾਲ ਧੋਖਾ ਹੋਇਆ। ਅਸੀਂ ਡੀਸੀ ਨੂੰ ਜਿਹੜਾ ਮੈਮੋਰੰਡਮ ਦੇ ਕੇ ਆਏ, ਉਹਨਾਂ ਨੂੰ ਇਹੀ ਕਿਹਾ ਕਿ ਸਰਕਾਰ ਨੇ ਨੀਲੇ ਕਾਰਡਾਂ ਵਾਲਿਆਂ ਵਿੱਚ ਗਵਰਨਮੈਂਟ ਹਾਈ ਕੋਰਟ ਨੂੰ ਅੰਡਰਟੇਕਿੰਗ ਦਿੱਤੀ ਹੈ ਕਿ ਜਿੰਨਾ ਚਿਰ ਦੁਬਾਰਾ ਸਰਵੇਖਣ ਨਹੀਂ ਹੁੰਦਾ, ਸਾਰੇ ਨੀਲੇ ਕਾਰਡ ਧਾਰਕਾਂ ਨੂੰ ਅਸੀਂ ਰਾਸ਼ਨ ਦੇਵਾਂਗੇ। ਅਸੀਂ ਡੀ ਸਾਹਿਬ ਨੂੰ ਕਿਹਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਉਹਨਾਂ ਨੂੰ ਸਾਰਿਆਂ ਨੂੰ ਰਾਸ਼ਨ ਦਿੱਤਾ ਜਾਵੇ। ਜਦ ਸਰਵੇਖਣ ਹੋਵੇ, ਸਾਡੀ ਪਾਰਟੀ ਨੂੰ ਨਾਲ ਇਨਵੋਲਵ ਕੀਤਾ ਜਾਵੇ ਤਾਂ ਕਿ ਕਾਂਗਰਸੀ ਸਾਡੇ ਕਾਰਡ ਨਜਾਇਜ਼ ਕਾਰਡ ਨਾ ਕੱਟਣ।
ਸਾਡੇ ਹੱਕ, ਸਾਡੇ ਹੱਕ।
ਇਹਨਾਂ ਨੇ ਜੋ ਘੁਟਾਲੇ ਕੀਤੇ ਨੇ, ਜੋ ਰਾਸ਼ਨ ਵੇਚਿਆ, ਵਿਤਕਰੇਬਾਜ਼ੀ ਕੀਤੀ ਆ, ਵੋਟਰ ਕਾਰਡ ਮੰਗੇ ਗਏ, ਬਹੁਤ ਕੁਝ ਇਸ ਤਰ੍ਹਾਂ ਦਾ ਇਹਨਾਂ ਨੇ ਕੀਤਾ ਜਿਹੜਾ ਇੱਕ ਇਨਸਾਨੀਅਤ ਤੋਂ ਬਹੁਤ ਗਿਰੀ ਹੋਈ ਗੱਲ ਸੀ।
ਸਰ, Punjab ਸਰਕਾਰ ਨੇ ਕਿਹਾ ਸੀਗਾ ਕਿ ਬਿਜਲੀ ਦੇ ਬਿੱਲ ਵੀ ਮਾਫ ਕੀਤੇ ਜਾਣਗੇ ਤੇ ਉਹਦੇ ਬਾਰੇ ਕੀ ਕਹਿਣਾ, ਕਿ ਉਸ ਦੀ
ਦੇਖੋ, ਇਹ ਕੋਈ ਬਿਜਲੀ ਦੇ ਬਿੱਲ ਮਾਫ ਕਰਨ ਦੀ ਗੱਲ ਚੱਲਦੀ ਸੀ। ਇਹਨਾਂ ਨੇ ਕਿਹਾ ਸੀ ਵੀ ਅਸੀਂ ਘਟਾਵਾਂਗੇ। ਜਦੋਂ ਸਾਡੀ ਸਰਕਾਰ ਵੇਲੇ 6.25 ਰੁਪਏ ਯੂਨਿਟ ਸੀ, ਹੁਣ ਇਹਨਾਂ ਨੇ 10 ਰੁਪਏ ਕਰਤਾ। ਤੇ ਇਹ ਹੁਣ ਜਿਹੜਾ ਸੀਗਾ ਘਟਾਉਣ ਵਾਸਤੇ ਕਿਹਾ ਸੀ, ਪਰ ਘਟਾਉਣ ਦੀ ਬਜਾਏ ਵਧਾਈ ਤੁਰੇ ਜਾਂਦੇ ਨੇ।
ਸਾਡੇ ਹੱਕ, ਸਾਡੇ ਹੱਕ।
ਵੱਲੋਂ ਰਿਟ ਪਾਈ ਗਈ ਸੀ ਕਿ ਉਹ ਦੋਸ਼ੀ ਜਿਹੜੇ ਵੀ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇ, ਉਹਦੀ ਅਸੀਂ ਮੰਗ ਕਰ ਰਹੇ ਹਾਂ। ਇੱਕ ਜਿਹੜਾ ਸ਼ਰਾਬ ਘੁਟਾਲਾ, ਬੀਜ ਘੁਟਾਲਾ ਹੋਇਆ, ਰੇਤ ਮਾਫੀਆ, ਉਹਨਾਂ ਦੇ ਖਿਲਾਫ ਕਾਰਵਾਈ ਦੀ ਅੱਜ ਮੰਗ ਹੈ ਜਿਹੜੀ ਅਸੀਂ ਉਹ ਕੀਤੀ ਹੈ ਡੀ ਸਾਹਿਬ ਤੋਂ।
ਸਾਡੇ ਹੱਕ, ਸਾਡੇ ਹੱਕ। ਪਰਲ ਗਰੁੱਪ ਦੇ ਡਾਇਰੈਕਟਰ ਨਿਰਮਲ ਸਿੰਘ ਭੰਗੂ ਵੱਲੋਂ 800 ਤੋਂ ਉੱਪਰ ਕੰਪਨੀਆਂ ਬਣਾ ਕੇ 6 ਕਰੋੜ ਲੋਕਾਂ ਦੇ ਨਾਲ 45,000 ਕਰੋੜ ਰੁਪਏ ਦੀ ਠੱਗੀ ਮਾਰੀ ਔਰ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਇਹਦੀ ਸਾਰੀ ਪ੍ਰਾਪਰਟੀ ਨੂੰ ਵੇਚ ਕੇ ਲੋਕਾਂ ਦੇ ਪੈਸੇ ਦਿੱਤੇ ਜਾਣ। ਟੋਟਲ 45,000 ਕਰੋੜ ਰੁਪਏ ਦੀ ਠੱਗੀ ਆ, 6 ਕਰੋੜ ਲੋਕ ਜਿਹੜੇ ਹੈਗੇ ਆ ਠੱਗੀ ਦਾ ਸ਼ਿਕਾਰ ਆ। ਔਰ ਅਸੀਂ ਸਾਰੇ ਇਨਵੈਸਟਰ ਨੂੰ ਅਪੀਲ ਕਰਦੇ ਆ ਕਿ ਜੇ ਆਪਣੇ ਹੱਕ ਲੈਣੇ ਆ, ਡੀਸੀ ਦਫ਼ਤਰ ਲੁਧਿਆਣਾ ਵਿੱਚ ਪਹੁੰਚੋ ਤਾਂ ਕਿ ਆਪਾਂ ਆਪਣੇ ਹੱਕਾਂ ਦੀ ਲੜਾਈ ਲੜ ਸਕੀਏ।
ਇਸ ਪ੍ਰਦਰਸ਼ਨ ਵਿੱਚ ਜਗਰਾਉਂ ਤੋਂ ਆਪ ਵਿਧਾਇਕ ਸਰਬਜੀਤ ਕੌਰ ਮਾਣੂਕੇ, ਸੀਨੀਅਰ ਅਕਾਲੀ ਨੇਤਾ ਮਹੇਸ਼ ਇੰਦਰ ਸਿੰਘ ਗਰੇਵਾਲ, ਸ਼ਰਨਜੀਤ ਸਿੰਘ ਢਿੱਲੋਂ, ਗੁਰਦੀਪ ਸਿੰਘ ਗੋਸ਼ਾ, ਮਨਪ੍ਰੀਤ ਸਿੰਘ ਇਆਲੀ, ਬੀਜੇਪੀ ਦੇ ਪੁਸ਼ਪਿੰਦਰ ਸਿੰਗਲ, ਗੁਰਦੇਵ ਦੇਬੀ, ਰਵਿੰਦਰ ਅਰੋੜਾ ਆਦਿ ਹਾਜ਼ਰ ਰਹੇ। ਲੁਧਿਆਣਾ ਤੋਂ ਹਰਜੀਤ ਦੁਗਰੀ ਦੀ ਰਿਪੋਰਟ, SMZ news.